ਸਤਿ ਸ੍ਰੀ ਅਕਾਲ ਜੀ। ਅਸੀਂ ਮਿਲਣ ਨਵੇਂ ਬਲੌਗ ਦੇ ਵਿੱਚ। ਹੋਰ ਸਭ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਅੱਜ ਦਾ ਬਲੌਗ ਆਪਾਂ ਸਟਾਰਟ ਕਰ ਰਹੇ ਹਾਂ ਮਲੇਰਕੋਟਲੇ ਦਫ਼ਤਰ ਚੋਂ, ਤੇ ਘਰੇ ਆਪਾਂ ਸ਼ੁਰੂ ਨਹੀਂ ਕੀਤਾ ਹੈਗਾ ਬਲੌਗ, ਸਿੱਧਾ ਦਫ਼ਤਰ 'ਚ ਆ ਕੇ ਸ਼ੁਰੂ ਕੀਤਾ। ਤੇ ਘਰੇ ਨਾ ਬਣਾਉਣ ਦਾ ਕਾਰਨ ਇਹ ਸੀਗਾ ਵੀ ਆਪਾਂ ਨੇ ਕੋਈ ਡੇਲੀ ਉਹੀ ਰੂਟੀਨ 'ਚ ਦਿਖਾਉਂਦੇ ਆਪਾਂ ਵੀ ਘਰੋਂ ਚੱਲ ਪਏ, ਮਲੇਰਕੋਟਲੇ ਆ ਗਏ, ਇਸ ਕਰਕੇ ਮਲੇਰਕੋਟਲੇ ਸ਼ੁਰੂ ਕੀਤਾ ਦਾ ਸਿੱਧਾ ਦਫ਼ਤਰ 'ਚ ਹੀ। ਤੇ ਤੁਹਾਨੂੰ ਦੱਸਿਆ ਸੀਗਾ ਜਿਵੇਂ ਆਪਾਂ ਕੱਲ੍ਹ ਵਾਲੇ ਬਲੌਗ ਦੇ ਵਿੱਚ ਵੀ ਆਪਾਂ ਅੱਜ ਦੇ ਬਲੌਗ ਦੇ ਵਿੱਚ ਆਪਾਂ ਜਿਹੜੇ ਪ੍ਰਵਾਸੀ ਆਏ ਆਪਣੇ ਰਾਜਸਥਾਨ ਵਾਲੇ ਤੇ ਹਰਿਆਣੇ ਵਾਲੇ ਬੱਕਰੇ ਲੈ ਕੇ ਆਪਣੇ ਮੰਡੀ 'ਚ, ਉਹਨਾਂ ਨਾਲ ਅੱਜ ਪੂਰਾ ਬਲੌਗ ਅੱਜ ਉਹਨਾਂ ਦੀ ਬਣਾਵਾਂਗੇ, ਉਹਨਾਂ ਨਾਲ ਗੱਲਾਂ ਬਾਤਾਂ ਕਰਕੇ ਬਣਾਵਾਂਗੇ, ਉਹਨਾਂ ਦੀ ਜਰਨੀ ਬਾਰੇ ਗੱਲਬਾਤ ਕਰਾਂਗੇ ਵੀ ਕਿਵੇਂ ਆਏ, ਕਿੱਥੋਂ ਆਏ ਹੋ, ਵੀ ਕਿੰਨੇ ਕੁ ਬੱਕਰੇ ਲੈ ਕੇ ਆਉਂਦੇ ਨੇ, ਕੀ ਉਹਨਾਂ ਦਾ ਸਿਸਟਮ ਹੁੰਦਾ, ਕਿਵੇਂ ਰਹਿਣ ਸਹਿਣ ਦਾ ਪ੍ਰੋਗਰਾਮ ਹੁੰਦਾ ਉਹਨਾਂ ਦਾ। ਤੇ ਚੱਲਦੇ ਹਾਂ ਆਪਾਂ, ਸ਼ੁਰੂ ਕਰਦੇ ਹਾਂ ਉਹਨਾਂ ਨਾਲ ਗੱਲਬਾਤ, ਵੀ ਜਿੰਨਾ ਕੁ ਹੋਊ ਉਹਨਾਂ ਨਾਲ ਸ਼ਾਮ ਤੱਕ ਅਲੱਗ-ਅਲੱਗ ਪਰਿਵਾਰਾਂ ਨਾਲ ਗੱਲਾਂ ਬਾਤਾਂ ਕਰਕੇ ਤੇ ਬਲੌਗ ਬਣਾਉਂਦੇ ਅੱਜ। ਠੀਕ ਹੈ ਜੀ, ਤੇ ਚੱਲੀਏ ਆਪਾਂ ਕਰੀਏ ਸ਼ੁਰੂ ਕਿ ਪਹਿਲੇ ਕਿਸੇ ਪਰਿਵਾਰ ਕੋਲ ਚੱਲਦੇ ਹਾਂ ਤੇ ਗੱਲਬਾਤ ਸ਼ੁਰੂ ਕਰਦੇ ਹਾਂ। ਤੇ ਦੂਜੀ ਗੱਲ, ਤੇ ਅੱਜ ਆਪਣਾ ਇਹ ਚੌਥਾ ਪੰਜਵਾਂ ਬਲੌਗ ਆ ਤਕਰੀਬਨ। ਹੁਣ ਡੇਲੀ ਦਾ ਟਾਰਗੇਟ ਦੱਸਿਆ ਵੀ ਤੁਹਾਨੂੰ 2 ਮਹੀਨੇ ਵਾਲਾ, ਤੇ Like, Share ਤੇ ਚੈਨਲ ਨੂੰ Subscribe ਜ਼ਰੂਰ ਕਰਿਆ ਕਰੋ। ਤੇ ਟਾਰਗੇਟ ਦੇ ਵਿੱਚ ਜਿਵੇਂ ਤੁਹਾਨੂੰ ਪਤਾ ਹੈ ਵੀ ਸਪਲੈਂਡਰ ਮੋਟਰਸਾਈਕਲ ਤੇ ਐਕਟਿਵਾ ਸਕੂਟਰੀ, ਸਪਲੈਂਡਰ ਮੋਟਰਸਾਈਕਲ ਭਰਾਵਾਂ ਵਾਸਤੇ ਤੇ ਐਕਟਿਵਾ ਸਕੂਟਰੀ ਭੈਣਾਂ ਵਾਸਤੇ। ਦੇਖੋ ਕਿਹਦੀ ਕਿਸਮਤ ਵਿੱਚ ਆਉਂਦਾ ਹੈਗਾ, ਜਾਂ ਐਕਟਿਵਾ ਸਕੂਟਰੀ ਜਾਂ ਮੋਟਰਸਾਈਕਲ। ਤੇ ਆਪਾਂ 2 ਮਹੀਨਿਆਂ ਬਾਅਦ ਡਰਾ ਕੱਢਾਂਗੇ, ਜੇ ਆਪਣਾ ਲੱਖ ਸਬਸਕ੍ਰਾਈਬਰ ਹੋ ਗਿਆ, ਵੀ ਫੋਲੋਵਰ ਆਪਣਾ ਲੱਖ ਹੋ ਗਿਆ, ਤਾਂ 2 ਮਹੀਨਿਆਂ ਬਾਅਦ ਆਪਾਂ ਲਾਈਵ ਡਰਾ ਕੱਢਾਂਗੇ। ਕੋਈ ਆਪਾਂ ਲੁਕ ਛਿਪ ਕੇ ਨਹੀਂ ਕੱਢਣਾ ਹੈਗਾ, ਸਾਹਮਣੇ ਪਰਚੀਆਂ ਪਾਵਾਂਗੇ, ਸਾਹਮਣੇ ਡਰਾ ਕੱਢਾਂਗੇ। ਤੇ ਚੱਲਦੇ ਹਾਂ ਹੁਣ ਆਪਾਂ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਸ਼ੁਰੂ, ਰਾਜਸਥਾਨ ਵਾਲੇ ਪਰਿਵਾਰ ਤੋਂ ਸ਼ੁਰੂ ਕਰਦੇ ਹਾਂ। ਚੱਲੀਏ ਆਪਾਂ ਕਰੀਏ ਗੱਲਬਾਤ ਸ਼ੁਰੂ ਉਹਨਾਂ ਨਾਲ। ਆ ਵੀ ਆਪਾਂ ਦਿਖਾਉਂਦੇ ਹਾਂ ਪਹਿਲੇ ਹੀ ਇਹ ਭਰਾ ਰਾਜਸਥਾਨ ਦਾ ਪਰਿਵਾਰ ਤੇ ਪੁਰਾਣਾ ਰੱਥ ਲੈ ਕੇ ਆਏ ਨੇ। ਦੇਖੋ ਵੀ ਤਕਰੀਬਨ ਸਮਝ ਵੀ ਇਹ 70-80 ਸਾਲ ਪੁਰਾਣਾ ਰੱਥ ਕਹਿੰਦੇ ਨੇ। ਇਹ ਪਿੱਤਲ ਦੇ ਕੋ ਲੱਗੇ ਹੋਏ ਨੇ, ਪੱਤੀਆਂ ਪੁੱਤੀਆਂ ਲੱਗੀਆਂ ਹੋਈਆਂ ਨੇ, ਕੋਕੇ ਆ ਕੇ ਪਿੱਤਲ ਦੇ ਲੱਗੇ ਹੋਏ ਨੇ ਇਹਨੂੰ। ਤੇ ਪਹਿਲਾਂ ਇਹੀ ਦੇਖੋ ਤੁਸੀਂ ਰਾਜਸਥਾਨ ਦੇ ਪਰਿਵਾਰਾਂ ਦਾ ਰੱਥ ਦੇਖੋ।
ਉਹ ਬਲਦ ਜੁੜਦੇ ਨੇ ਇਹ 'ਚ। ਸੋਹਣਾ ਬਣਿਆ ਹੋਇਆ। ਆਹ ਮੁੰਡਾ ਕਹਿੰਦਾ ਰਸਤਾ। ਅੱਛਾ। ਕਰਕੇ ਲਾ ਕੇ ਜੜਿਆ ਵਾ ਦੇਖੋ। ਤੇ ਕਿਵੇਂ ਇਹਨਾਂ ਨੇ ਸਾਲ ਬਾਅਦ ਆ ਕੇ ਮੰਡੀ 'ਚ ਵੀ, ਸ਼ਹਿਰ 'ਚ, ਤੇ ਆਪਾਂ ਕਦੇ ਮਿਲੇ ਨਹੀਂ, ਇਹਨਾਂ ਨਾਲ ਪਹਿਲੀ ਦਫਾ ਮਿਲ ਰਹੇ ਹਾਂ। ਦੇਖੋ ਕਿਆ ਬਾਤ ਹੈ। ਮੰਜੇ ਦੇਖੋ ਕਿੱਡੇ ਕਿੱਡੇ ਮੰਜੇ ਇਹਨਾਂ ਦੇ। ਮੰਜੇ ਕਹਿੰਦੇ ਡਬਲ ਬੈੱਡ ਨੇ, ਦੋ ਦੋ ਤਿੰਨ ਤਿੰਨ ਬੰਦੇ ਜਿਵੇਂ ਮਰਜ਼ੀ ਮੰਜੇ ਤੇ ਪੈਣ, ਡਬਲ ਬੈੱਡਾਂ ਵਰਗੇ ਮੰਜੇ ਨੇ। ਹਾਂ ਬਈ, ਕਿਵੇਂ ਚੋਬਰਾ?
ਬਸ ਠੀਕ ਹੈ ਪ੍ਰਧਾਨ ਜੀ, ਕਰਦੇ ਆ ਟੀਮ ਆਪਣੇ ਆਸਰੇ।
ਬਸ ਸਾਡੇ ਘਰ ਆਇਆ ਪਰਮਾਤਮਾ ਆਸਰਾ।
ਤੁਸੀਂ ਵੀ ਰੱਬ ਵਰਗੇ ਹੋ, ਗਰੀਬਾਂ ਦੀ ਤੁਸੀਂ ਕਰਦੇ ਹੋ ਮਦਦ।
ਨਹੀਂ, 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 ਵਧੀਆ, ਵਧੀਆ। ਚਲੋ। ਚੱਲਦੇ ਆ ਅੰਦਰ ਨੂੰ, ਅੰਦਰ ਚੱਲ ਕੇ ਦਿਖਾਉਂਦੇ ਤੁਹਾਨੂੰ ਬੱਕਰੇ ਅਸਲੀ ਦਾ। ਇਹਨਾਂ ਕੋਲੇ ਨਾ ਗੱਡਾ ਮੁੰਡਿਆਂ ਕੋਲੇ ਇਹ ਨਾਲ ਦਾ, ਤੇ ਉਹ ਗੱਡਾ ਹੀ ਵੇਚਣਾ ਚਾਹੁੰਦੇ ਨੇ। ਤੇ ਆਪਾਂ
ਸਾਡੇ ਗੱਡਾ ਆਪਦੇ ਘਰੇ ਖੜਾ ਹੈਗਾ ਉੱਥੇ, ਅਸੀਂ ਉਹਦੀ ਸੇਲ ਲਾਉਣਾ ਚਾਹੁੰਦੇ ਹਾਂ, ਹੁਣ ਸਾਂਭਦਾ ਨਹੀਂ ਹੈਗਾ ਜੀ ਸਾਤੋਂ। ਹਾਂ, ਆਹੀ ਕਾਪੀ ਹੈਗੀ ਜੀ, ਆਹੀ ਚੀਜ਼ ਹੈ, ਬਿਲਕੁਲ ਜਮਾ ਪਿੱਤਲ ਦਾ ਬਣਾਇਆ ਹੋਇਆ ਹੈਗਾ ਉਹ, ਸਾਲ ਦੀ ਲੱਕੜੀ ਹੈ ਉਹਦੇ ਵਿੱਚ ਸਾਰੀ, ਜਮੀ ਲਾਲ ਪਿਆ ਉਹ, ਕੋਈ ਇੰਨੀ ਵੀ ਕਮੀ ਨਹੀਂ ਹੈਗੀ। ਇਹ ਤਾਂ ਬਸ ਮਾੜਾ ਜਿਹਾ ਹੁਣ ਟਾਈਮ ਦੀ ਸੀ ਹੋ ਗਈ, ਨਹੀਂ ਤਾਂ ਲੱਖਾਂ ਰੁਪਈਏ ਦਾ ਗੱਡਾ ਸੀਗਾ ਸਾਡਾ ਇਹ, ਸਾਡੇ ਦਾਦੇ ਪੜਦਾਦਿਆਂ ਦੇ ਹੱਕ ਦਾ ਹੈਗਾ ਜੀ ਇਹ। ਇਹ ਤਾਂ ਬਸ ਗੱਲ ਕਰ ਹੁਣ ਜਿਹੜੀ ਅੱਜ ਦਾ ਰੀਤੀ ਰਿਵਾਜ ਚੱਲ ਪਏ, ਸਾਂਭਦਾ ਨਹੀਂ ਹੈਗਾ ਜੀ, ਅਸੀਂ ਇੱਕ ਥਾਵੇਂ ਬਹਿ ਗਏ ਜੀ। ਹੁਣ ਸਾਡੇ ਘਰ ਮਕਾਨ ਨੇ ਟੋਹਾਣੇ, ਨਰਵਾਣਾ ਟੋਹਾਣਾ ਤੀ ਆਪਣੇ ਹਿਸਾਰ ਜ਼ਿਲ੍ਹੇ ਦੇ ਵਿੱਚ। ਅਸੀਂ ਉਹਨੂੰ ਸੇਲ ਕਰਨਾ ਚਾਹੁੰਦੇ ਹੈਗੇ ਆ। ਨੰਬਰ ਸਾਡੇ ਭਾਈ ਨੇ ਦੱਸਤਾ ਤੁਹਾਨੂੰ, ਕਿਸੇ ਵੀ ਮੇਰੇ ਵੀਰ ਭਾਈ ਨੇ ਲੋੜ ਹੋਵੇ, ਅਸੀਂ ਸੇਲ ਕਰਨਾ ਚਾਹੁੰਦੇ ਹਾਂ ਜੀ ਇਹਨੂੰ। ਨੰਬਰ ਦੱਸ ਦਿਓ।
ਇਹਨਾਂ ਦਾ ਦੱਸ ਦਿੰਦੇ ਆਪਾਂ ਨੰਬਰ।
ਨੰਬਰ 9968677876।
ਦੁਬਾਰਾ ਫੇਰ ਦੱਸ ਦੇ।
9968677876। ਸਾਡਾ ਇਹ ਨੰਬਰ, ਮੰਗਲ ਸਿੰਘ ਮੇਰਾ ਨਾਂ ਹੈ।
ਲਓ ਵੀ ਨੰਬਰ ਮੈਂ ਲਿਖ ਕੇ ਵੀ ਨਾਲ ਪਾ ਦੂੰਗਾ ਤੇ ਇਹਨਾਂ ਨਾਲ ਜ਼ਰੂਰ ਗੱਲ ਕਰਿਓ ਜੇ ਗੱਡੇ ਲੈਣ ਦਾ ਚਾਹਵਾਨ ਹੋਵੇ। ਤੇ ਗੱਡੇ ਦੀਆਂ ਤੁਹਾਨੂੰ ਵੀਡੀਓ ਵੀ ਸ਼ਾਰਟ ਚ ਪਾ ਦੂੰਗਾ ਮੈਂ, ਨਾਲ ਗੱਡੇ ਦੀ ਵੀਡੀਓ ਪਾਊਂਗਾ ਤੇ ਨਾਲ ਇਹਨਾਂ ਦਾ ਐਡਰੈਸ ਤੇ ਫੋਨ ਨੰਬਰ ਪਾਊਂਗਾ। ਠੀਕ ਹੈ ਜੀ, ਕੋਈ ਲੈਣ ਦਾ ਚਾਹਵਾਨ ਹੋਇਆ ਵੀਰ, ਇਹਨਾਂ ਨਾਲ ਜ਼ਰੂਰ ਗੱਲਬਾਤ ਕਰੋ ਮੁੰਡਿਆਂ ਨਾਲ। ਮਾਰਦੇ ਫਿਰਦੇ ਨੇ ਬੱਕਰੇ ਛਾਲਾਂ। ਤੇ ਅੰਦਰ ਦਿਖਾਉਣਾ ਤੁਹਾਨੂੰ, ਮੇਨ ਤਾਂ ਬੱਕਰਾ ਮੰਡੀ ਅੰਦਰ ਜਾ ਕੇ ਦਿਖਾਵਾਂਗੇ ਤੁਹਾਨੂੰ। ਆ ਇਹਨਾਂ ਦੀਆਂ ਲੁਗਾਈਆਂ ਵੀ ਨਾਲ ਆਈਆਂ ਵੀਆਂ ਨੇ। ਦੇਖੋ ਇੱਧਰੋਂ ਸ਼ੁਰੂ ਹੋ ਗਏ ਬੱਕਰੇ, ਬੱਕਰੇ ਆ ਬੈਠੇ ਨੇ ਬੱਕਰੇ। ਓ ਭਾਈਓ, ਕੈਸੇ ਹੋ? बढ़िया। ਆ ਦੇਖੋ ਬੱਕਰਾ ਮੰਡੀ ਮਾਲੇਰਕੋਟਲਾ, ਬੈਠੇ ਨੇ ਖਰੀਦਣ ਵਾਲੇ ਬੰਦੇ, ਬੈਠੇ ਨੇ, ਵੇਚਣ ਵਾਲੇ ਬੈਠੇ ਨੇ।
ਆ ਸਭ ਬੱਕਰੇ ਖਰੀਦਣ ਵਾਲੇ ਨੇ ਬਾਈ ਹੁਣ। ਕੀ ਹਾਲ ਨੇ ਬਾਈ? ਹਾਂ ਦੇਖੋ ਇੱਧਰ ਬੱਚੇ ਪੰਜਾਬੀ ਵੀ, ਆਪਣੇ ਪਿੰਡ ਵਾਲੇ ਵੀ ਲੈ ਕੇ ਆਏ ਨੇ, ਪੰਜਾਬ ਵਾਲੇ ਵੀ। ਬੱਕਰੇ ਬੱਕਰੇ ਦੇਖੋ ਕਿਵੇਂ ਹੋ? ਖਿੱਚੀ ਜਾਂਦੇ ਨੇ ਕੰਮ ਨੂੰ। ਦੇਖੋ ਇਹ ਹਰ ਸਾਲ ਐਂ ਮੇਲਾ ਭਰਦਾ ਬੱਕਰਿਆਂ ਦਾ। ਆ ਦੇਖੋ ਕਿੰਨੇ ਬੱਕਰੇ ਬੱਕਰੇ ਦੇਖੋ। ਹਾਂ ਭਾਈ, ਕੈਸੇ ਹੋ? ਠੀਕ ਹੋ? ਠੀਕ ਹੋ? ਆ ਦੇਖੋ ਗੱਡੀਆਂ ਲੈ ਕੇ ਰਾਜਸਥਾਨ ਤੋਂ ਬੱਕਰੇ ਵੇਚਣ ਵਾਸਤੇ ਆਏ ਵੀ ਨੇ। ਆ ਸਾਡੇ ਮਲੇਰਕੋਟਲੇ ਵਾਲੇ ਖਰੀਦਦੇ ਫਿਰਦੇ ਨੇ ਬੱਕਰੇ। ਨਾਲ ਪਰਿਵਾਰ ਆਪਦੇ ਬੱਚੇ ਲੈ ਕੇ। ਮਾਰੋ ਸੌਦਾ ਕੋਈ ਨਾ ਕੋਈ ਤਾਂ। ਦੇਖੋ ਸ਼ਾਮਾਂ ਪੈ ਗਈਆਂ ਨੇ, ਜਿਵੇਂ ਸ਼ਾਮ ਪਈ ਜਾਣੀ ਜਿਵੇਂ ਸਾਡੇ ਬੰਦੇ ਤੇ ਵੱਧ ਹੀ ਜਾਣੇ ਨੇ ਬੱਕਰੇ ਲੈਣ ਵਾਸਤੇ। ਕੀ ਹਾਲ ਨੇ? ਮਾਲੇਰਕੋਟਲਾ ਬੱਕਰਾ ਮੰਡੀ, ਬੱਕਰਾ ਈਦ ਕਰਕੇ ਇਹ ਆਉਂਦੇ ਨੇ, ਹਰ ਸਾਲ ਹੀ ਆਉਂਦੇ ਇੱਥੇ। ਅੰਦਰੋਂ ਬਾਹਰੋਂ ਸਾਰੀ ਮੰਡੀ ਬੱਕਰਿਆਂ ਨਾਲ ਫੁੱਲ। ਸ਼ਾਮਾਂ ਪੈ ਗਈਆਂ ਨੇ। ਇਹਨਾਂ ਨੇ ਇਸ ਚੀਜ਼ ਤੋਂ ਵੀ ਆਪਣੇ ਕਮਾਈ ਕਰਨੀ ਆ। ਦੇਖੋ ਸਾਲ ਬਾਅਦ, ਇੱਕ ਸਾਲ ਪਾਲਦੇ ਨੇ, ਸਾਲ ਭਰ ਇਹ, ਉਸ ਤੋਂ ਬਾਅਦ ਦੇ ਵਿੱਚ ਇਹ ਵੇਚਦੇ ਨੇ। ਇਹਨਾਂ ਦਾ ਕਮਾਈ ਦਾ ਜਰੀਆ ਇਹੀ ਆ। ਇਸੇ ਚੀਜ਼ ਦੇ ਸਿਰ ਤੇ ਘਰ ਚੱਲਦੇ ਨੇ ਇਹਨਾਂ ਦੇ। ਤੇ ਕੁਛ ਤਾਂ ਇਹਨਾਂ ਦੇ ਬੰਦੇ ਇਹੋ ਜਿਹੇ ਨੇ ਜਿਹੜੇ ਰਹਿੰਦੇ ਸਮਝਦੇ ਵੀ ਬਾਹਰ ਨੇ, ਵੀ ਜਿਵੇਂ ਆਪਾਂ ਗੱਡੀਆਂ ਵਾਲੇ ਕਹਿੰਦੇ ਆ ਉਦਾਂ ਦੇ ਨੇ ਵੀ ਐਂ ਰਹਿੰਦੇ ਨੇ ਇਹ, ਜਿਵੇਂ ਗੱਡੀਆਂ ਵਾਲੇ ਰਹਿੰਦੇ ਨੇ ਉਦਾਂ ਰਹਿੰਦੇ ਨੇ ਕਈ ਪਰਿਵਾਰ ਤਾਂ। ਕਈ ਪਰਿਵਾਰ ਇਹਨਾਂ ਦਾ ਬਿਜ਼ਨਸ ਆ ਬੱਕਰੇ ਖਰੀਦਣ ਦਾ, ਵੇਚਣ ਦਾ ਕਾਰੋਬਾਰ ਇਹਨਾਂ ਦਾ।
ਐਂ ਦੇਖੋ ਬੱਕਰੇ ਤਿਆਰ ਕਰਦੇ ਖਵਾ ਖਵਾ ਕੇ ਸਮਾਨ। ਆ ਕੀ ਕੀ ਪਾਇਆ ਵੇ ਬਾਈ? ਕੀ ਕੀ ਹੈ? ਚੂਰਾ, ਪਸ਼ੂ ਆਹਾਰ ਚੂਰਾ ਇਹਨਾਂ ਦਾ ਵੀ ਖਾਦ ਬਣਾਈ ਇਹਨਾਂ ਦੀ ਇਹ। ਆ ਸਾਡੇ ਬਾਈ ਮਲੇਰਕੋਟਲੇ ਤੋਂ ਖਰੀਦਦੇ ਫਿਰਦੇ ਨੇ ਬੱਕਰੇ, ਦੇਖਦੇ ਫਿਰਦੇ ਨੇ। ਇਹਨਾਂ ਨੇ ਕੁਰਬਾਨੀ ਦੇਣੀ ਸੁੱਖ ਸੁੱਖੀ ਇਹਨਾਂ ਦੀ ਕੋਈ ਨਾ ਕੋਈ। ਆਇਆ ਬਾਈ ਪਸੰਦ ਕੋਈ ਬੱਕਰਾ? ਉਹ ਦੇਖੋ ਮਾਰਦੇ ਨੇ ਹਾਕਾਂ, ਐ ਬਾਲੀ ਬਾਸਾਂ ਨੂੰ ਹਾਕਾਂ ਮਾਰਦੇ ਫਿਰਦੇ ਨੇ। ਬਣਦਾ ਸੌਦਾ
ਉਹ ਮੈਂ 28,000 ਰੁਪਿਆ ਲਾਦਾ ਲਾਣੇਦਾਰਾ, ਮੰਨਦਾ ਨਹੀਂ ਹੈਗਾ।
ਐ। ਇਹ ਕੀ ਮੰਗਦੇ ਨੇ?
ਇਹਦਾ 40,000 ਤੇ ਅੜਿਆ ਹੋਇਆ, 40,000 ਤੇ।
ਆ ਕਰ ਲੋ ਯਾਰ ਜਾਇਜ਼ ਜਾਇਜ਼ ਗੱਲ ਕਰੋਗੇ ਤਾਂ ਹੀ ਸੌਦਾ ਹੋਊਗਾ।
ਤੇ ਲੈ ਕਰ ਲੈ ਜਾਏ ਬਾਬੇ ਦੀ ਵੀਡੀਓ, ਬਾਪੂ ਦੀ ਵੀਡੀਓ ਬਣ ਜੂ।
ਕਰੋ ਵਾਲਾ ਸੌਦਾ, ਭੰਨ ਤੋੜ ਕਰੋ ਮਾੜੀ ਮੋਟੀ,
28,000 ਰੁਪਿਆ ਲਾਉਂਦਾ ਹੈ। ਆਜੋ ਆਜੋ ਆਜੋ।
ਕਰੋ ਮਾੜੀ ਮੋਟੀ ਭੰਨ ਤੋੜ
ਦੇ ਲੈ 28,000 ਰੁਪਿਆ। ਅਸੀਂ ਤਾਂ ਬਾਈ ਸਿਰੇ ਦਾ ਮੁੱਲ ਲਾਤਾ।
ਕਰੋ, ਕਰੋ ਕਰਾਂ ਭੰਨ ਤੋੜ ਕਰਾਂ।
ਜਮਾ ਸਾਈ ਦੇ ਲੈ 28,000 ਰੁਪਿਆ।
ਆਇਓ ਖਾਲਸਾ ਫਤਿਹ। ਹੋਰ ਚੜ੍ਹਦੀ ਕਲਾ ਮਹਾਰਾਜ।
ਬੱਕਰਾ ਤੇਰੇ ਵਰਗਾ ਸੋਹਣਾ ਹੈ, ਮਜ਼ਾਕ ਨਹੀਂ ਕਰਦਾ, ਜਿੰਨਾ ਤੇਰੇ ਤੇ ਉਸ ਨਾਲ ਉਨਾ ਹੀ ਬੱਕਰੇ ਤੇ। ਦੇ ਲੈ ਲਾਲਾ ਸਾਈ 28,000 ਰੁਪਿਆ। ਲੈ ਫੜ, ਲੈ ਫੜ। ਉਹ ਤੂੰ ਕਾਹਨੂੰ ਕਰਦਾ? ਲੈ ਫੜ, ਲੈ ਫੜ 28,000 ਰੁਪਏ ਦਾ।
ਉਹ ਫੜ ਲਾ,
ਓਏ ਫੜ।
ਹੋਰ ਕਰਦੇ ਰਾਉਂਡ ਫਿੰਗਰ ਕਰਦੇ ਯਾਰ। ਲਓ ਜੀ, ਆ ਵੀ ਵੇਚਣ ਵਾਸਤੇ ਆਏ ਨੇ ਬੱਕਰਾ।
ਆਈ ਆ, ਬਹੁਤ ਵਧੀਆ ਬੱਕਰੇ ਨੇ ਬਾਈ ਇਹ।
ਕੋਈ ਖਰੀਦਣ ਵਾਲਾ ਕਿਹੜਾ ਬੰਦਾ ਤੁਹਾਡੇ ਚੋਂ? ਖਰੀਦਣ ਵਾਲਾ ਕਿਹੜਾ ਹੈਗਾ?
ਪਰਲਾ ਬੱਕਰਾ ਓ ਭਾਈ ਯਕੂਬ।
ਕੋਈ ਖਰੀਦਣ ਵਾਸਤੇ ਆਇਆ ਨਹੀਂ ਆਇਆ ਕੋਈ? ਖਰੀਦਣ ਵਾਸਤੇ ਨਹੀਂ ਆਇਆ ਕੋਈ? ਕੀ ਮੰਗਦੇ ਕੋਈ ਉਹਨਾਂ ਦਾ?
ਇਹਨਾਂ ਦਾ
ਕੀ ਮੰਗਦੇ ਆ?
ਹੈ ਤਿੰਨਾਂ ਦਾ?
1 ਲੱਖ। ਇੱਕ ਜੋੜਾ ਦੋਵਾਂ ਦਾ।
ਹੈ ਜੋੜੇ ਦਾ 1 ਲੱਖ ਰੁਪਇਆ ਮੰਗਦੇ ਤਿੰਨਾਂ ਦਾ।
ਇਹਨਾਂ ਦਾ 1.5 ਲੱਖ, 1.5 ਲੱਖ।
ਉਹ ਮੈਨੂੰ ਨਹੀਂ ਇਹ ਚੀਜ਼ ਬਾਰੇ ਪਤਾ, ਤੁਹਾਨੂੰ ਪਤਾ ਨਾ। ਮੈਂ ਤਾਂ ਇੱਕ ਵਾਰ ਸ਼ੌਂਕ ਨੂੰ ਵੀਡੀਓ ਬਣਾ ਸਕਦਾ। ਤੁਹਾਡੀ ਵੀਡੀਓ ਪਾ ਲਾਂਗੇ ਆਪਾਂ ਕੱਲ ਨੂੰ ਸਮਝੇ ਜੀ। ਇਹ ਭਾਈ ਮਲੇਰਕੋਟਲੇ ਬੱਕਰਾ ਮੰਡੀ 'ਚ ਆਏ ਨੇ, ਦਾਣਾ ਮੰਡੀ 'ਚ ਬੈਠੇ ਨੇ ਇਹ। ਦੇਖ ਲਓ ਜਿਹਨੂੰ ਕਿਸੇ ਨੂੰ ਪਸੰਦ ਆਊਗਾ ਬੱਕਰਾ। ਇਹ ਜੋੜਾ ਹੈਗਾ ਲੱਖ ਰੁਪਏ ਦਾ। ਮੈਨੂੰ ਤੁਸੀਂ ਆਪਦੇ ਢੰਗ ਨਾਲ ਜਿਵੇਂ ਗੱਲ ਕਰਦੇ ਹੋ ਕਰੀ ਚਲੋ ਬਸ। ਕੀ ਇਹ ਕਹਿ ਕਹਿ ਦੰਦ ਦੁੰਦ, ਅੱਛਾ ਦੰਦ ਦੁੰਦ ਵੀ ਖਾਣੇ ਇਹਨਾਂ ਦੇ
6 ਦੰਦ, 6 6 ਦੰਦ।
6 ਦੰਦ ਦੇਗਾ।
ਭਾਈ? 6 ਦੰਦ ਆ ਕਹਿੰਦੇ, ਦੇਖ ਲਓ ਜਿਹਦੇ ਕਿਸੇ ਪਸੰਦ ਆਉਂਦਾ 6 ਦੰਦ ਵਾਲਾ ਬੱਕਰਾ। ਇਹ ਜੋੜਾ ਲੱਖ ਰੁਪਏ ਦਾ।
ਕੁਆਂਟਲ ਵਾਲਾ ਨੇ ਬੱਕਰੇ, ਇੱਕ ਬੱਕਰੇ ਕੁਆਂਟਲ।
ਇੱਕ ਬੱਕਰੇ ਵਿੱਚ ਕੁਆਂਟਲ ਮਾਲ ਨਿਕਲੂਗਾ ਕਹਿੰਦੇ।
ਇਹਦਾ ਬਾਈ 90,000 ਰੁਪਇਆ ਲਾਤਾ ਦੋਨਾਂ ਦਾ। ਲੱਖ ਰੁਪਇਆ ਮੰਗਦਾ, 90,000 ਰੁਪਇਆ ਲਾਤਾ।
ਤੈਂ ਲਾਇਆ ਆ ਮੁੰਡੇ ਨੇ ਭਾਈ 90,000 ਰੁਪਏ ਲਾਤਾ।
ਹਾਂ ਜੀ।
ਫੇਰ ਤਾਂ ਕੋਈ ਫਰਕ ਨਹੀਂ ਹੈਗਾ ਯਾਰ,
ਆ ਲੈ ਬਾਈ, ਸਾਈ ਲੈ ਲਾ 90,000।
ਫੇਰ ਤਾਂ ਠੀਕ ਹੈ।
ਨਹੀਂ ਦਿੰਦੇ ਬਾਈ।
ਹੈਂ
ਲੈ ਲੈ ਸਾਈ ਲੈ ਲੈ, ਵਧੀਆ ਰਹੇਗਾ।
90 ਨਹੀਂ ਦਿੰਦੇ।
ਨਹੀਂ ਦੇਣੇ 90 ਨਹੀਂ ਦੇਣੇ ਯਾਰ।
ਪੂਰਾ ਲੱਖ ਲਵਾਂਗੇ ਪੂਰਾ।
ਆ ਫੜ।
ਹੈ
ਨਹੀਂ ਨਹੀਂ, ਵਧੀਆ ਰਹੇਗਾ, ਛੱਡ ਜਾ, ਵਧੀਆ।
ਫੇਰ ਤਾਂ ਫੇਰ
ਪੂਰਾ ਲਵਾਂਗੇ।
ਲੱਖ ਰੁਪਇਆ ਕਰੋ, ਨੇੜੇ ਨੇੜੇ ਲਾਓ ਗੱਲ ਕਰਨ ਕਰਾਂ।
ਜੋੜੇ ਦਾ 90,000 ਰੁਪਇਆ।
ਬਣ ਜੂ ਗੱਲ, ਬਣ ਜੂ,
ਜੋੜੇ ਲੱਖ ਰੁਪਏ ਲੈ।
ਨਹੀਂ ਨਹੀਂ, 90,000 ਰੁਪਇਆ ਦੇ ਦੇ ਲਾ ਬਸ।
ਬਣ ਜੂ।
ਪੂਰਾ ਲੱਖ ਰੁਪਏ।
ਜੋੜੇ
ਨਹੀਂ ਨਹੀਂ,
ਕਰ ਲੈ ਯਾਰ ਸੌਦਾ ਹੁਣ।
ਦਾ 90,000 ਰੁਪਏ ਲਾ ਰਹੇ ਨੇ ਮੁੰਡਾ।
90 ਲਾਈ ਖੜਾ ਯਾਰ, ਕਰ ਲੈ ਸੌਦਾ।
90,000 ਰੁਪਇਆ ਲਾ ਦੇ।
ਕਰ ਸੌਦਾ ਮਾਰ ਮਿੰਟ ਯਾਰ।
ਲੱਖ ਰੁਪਏ ਲੈਣਾ ਕੁਝ ਘੱਟ ਕਰਦੀ ਯਾਰ।
ਤੇਰੇ ਦੰਦ ਨੇ ਇਹਦੇ
ਆ ਛੇ ਦੰਦ ਦੇਗਾ।
ਇਹਦੇ
ਆ ਛੇ ਦੰਦੇ। ਆਈ ਛੇ।
ਲੈ ਵੀ ਕਰੋ ਸੌਦਾ ਕਰਾਂ। ਲੈ ਲੱਖ ਰੁਪਇਆ ਲਾ ਮੁੰਡਾ ਮੰਗ ਰਹੇ ਨੇ, ਉਹ ਮੁੰਡਾ 90,000 ਦੇ ਰਿਹਾ।
ਆ ਲਾ ਜੀ। ਕਿੰਨਾ ਲਾਤਾ ਜੀ?
ਕਿੰਨੇ ਚ ਹੋਇਆ ਸੌਦਾ?
ਲੱਖ ਰੁਪਇਆ ਮੰਗਦਾ, 90,000 ਰੁਪਇਆ ਲਾਤਾ ਬਾਈ ਇਹਦੇ।
ਐ ਪੂਰੇ ਲੱਖ ਹੀ ਲਵਾਂਗੇ ਯਾਰ।
ਨਾ ਆ ਵੜ।
ਨਹੀਂ ਯਾਰ, ਕੁਝ ਘਟਾ ਕੇ ਕਰੋ ਯਾਰ ਸੌਦਾ ਯਾਰ। 1000 ਰੁਪਏ ਘਟਾ ਦੇਣਾ ਤੈਨੂੰ।
ਕਰ ਘਟਾ ਕੇ ਘਟਾ ਦਾ ਕੁਛ ਵੀ ਤੂੰ ਹੈ।
91,000 ਰੁਪਇਆ, 91,000 ਰੁਪਇਆ, 1000 ਹੋਰ ਪਾਤਾ।
ਓਏ ਹੁਣ ਤਾਂ ਠੀਕ ਆ, ਉਹ ਸ਼ਗਨ ਵਾਲਾ ਕੰਮ ਹੋ ਗਿਆ, ਸ਼ਗਨ ਵਾਲਾ।
ਆ ਲੈ
ਓਏ ਕਰ।
ਦੇਖ ਬਾਈ, ਇਹਦਾ 90 ਨਹੀਂ, ਤੇਰਾ ਲੱਖ ਰੁਪਏ 95।
95 ਨਹੀਂ ਯਾਰ।
ਦੇ ਲਾ ਉਹਦਾ ਬਾਈ ਦੀ ਮੰਨ ਲੈ।
ਓਏ ਹੁਣ ਤਾਂ ਠੀਕ ਆ, ਐ ਤੋਂ
95। ਦੇਖ, ਮੈਂ ਇਹ ਤੋਂ ਨਹੀਂ ਕੁਛ ਲਿਆ, ਕੁਛ ਤੇ ਤੋਂ ਨਹੀਂ ਲਿਆ।
ਚੱਲ ਹੋ ਗਿਆ, ਚੱਲ ਕੱਢ, ਹੋ ਗਿਆ।
ਬਾਅਦ ਤਾਂ ਕੋਈ ਫਰਕ ਨਹੀਂ ਹੈਗਾ। ਆ ਲੈ ਵੀ ਹੋ ਗਿਆ ਸੌਦਾ, ਮਾਰੋ ਤਾੜੀ ਲੈ।
ਚਲੋ ਵੀ ਲੈ ਆ ਵੀ। ਗਿਣਤੀ ਪੈਸੇ ਕਰਾਓ।
ਆ ਕਰਾਓ ਕਰਾਓ ਗਿਣਤੀ ਪੈਸੇ।
ਹਾਂ, ਪੈਸਾ ਦੀ ਗਿਣਤੀ ਕਰਾ ਦੋ।
ਆ ਹੋ ਗਈ ਸਾਈ ਕਰਾਂ।
ਚਲੋ ਜੀ, ਮੰਗਾਓ, ਰੇੜੇ ਵਾਲਾ ਮੰਗਾਓ।
ਆ ਬਾਈ ਬੱਕਰੇ ਵੇਚਣ ਆਏ ਨੇ, ਪਏ ਨੇ, ਲੈਂਦੇ ਨੇ ਨਜ਼ਾਰੇ। ਆ ਲਓ ਵੀ ਦੇਖੋ, ਆਹ ਮੁੰਡਾ ਬੱਕਰੇ ਬਾਰੇ ਦੱਸਦਾ ਉਹਦੇ। ਹਾਂ ਵੀ ਦੱਸ ਵੀ ਮੁੰਡਾ, ਕਿੰਨੇ ਦਾ ਵੇਚਣਾ ਬੱਕਰਾ ਦਾ ਇਹ?
ਆ ਬੱਕਰਾ 80 ਮੰਗਦੇ, 65,000 ਲਗਾ ਸੀ, ਛੜਾ ਨਹੀਂ।
ਅੱਛਾ, ਕਿੰਨਾ ਛੱਡ ਦੇਗਾ ਇਹ?
ਆ 75 ਤੱਕ ਛੱਡਾਂਗੇ।
ਲੈ ਵੀ ਆ ਮੁੰਡਾ ਦੇਖਣ ਵਾਲਾ, ਦੇਖਿਓ 75 ਦਾ ਠੀਕ ਹੈ ਇਹ। ਮਾਲੇਰਕੋਟਲਾ ਬੱਕਰਾ ਮੰਡੀ ਇੱਥੇ ਤਾਂ ਆਪਾਂ ਦੇਖਿਆ ਹੀ ਨਹੀਂ ਹੈਗਾ, ਸ਼ਹਿਰ 'ਚ ਡੇਲੀ ਰਹਿੰਦੇ ਕਰਕੇ ਆਪਾਂ ਇਹਨਾਂ ਧਿਆਨ ਨਹੀਂ ਆਏਗਾ। ਤੇ ਬਹੁਤ ਵਧੀਆ ਮਿਹਨਤ ਕਰ ਰਹੇ ਨੇ ਬੱਕਰੇ ਵੇਚਣ ਵਾਲੇ ਵੀ। ਜਿਵੇਂ ਤੁਹਾਨੂੰ ਦੱਸਿਆ, ਕਈ ਤਾਂ ਪਰਿਵਾਰ ਲੈ ਕੇ ਆਏ ਨੇ, ਆਪਦੇ ਬੱਚੇ ਨਾਲ ਲੈ ਕੇ ਆਏ ਨੇ, ਤੇ ਕਈ ਸਮਝ ਲਓ ਵੈਸੇ ਹੀ ਰਹਿੰਦੇ ਹੀ ਸੜਕਾਂ ਤੇ ਨੇ। ਜਿਵੇਂ ਪਹਿਲਾਂ ਬੰਜਾਰੇ ਕਹਿੰਦੇ ਸੀਗੇ, ਉੱਦਾਂ ਦੇ ਪਰਿਵਾਰ ਨੇ ਕਈ ਦੇ ਵਿੱਚ ਵੀ ਜਿਹੜੇ ਸੜਕਾਂ ਤੇ ਵੀ ਜਿਵੇਂ ਰਹਿੰਦੇ ਨੇ। ਜਿਵੇਂ ਤੁਹਾਨੂੰ ਦੱਸਿਆ,
ਆ ਲਓ ਜੀ।
ਸਾਲ ਭਰ ਪਾਲਦੇ ਨੇ, ਸਾਲ ਬਾਅਦ ਪਾਲ ਕੇ ਇਹ ਇੱਥੇ ਲੈ ਕੇ ਆਉਂਦੇ ਨੇ ਬੱਕਰਾ ਈਦ ਨੂੰ ਤੇ ਸੇਲ ਕਰਕੇ ਚਲੇ ਜਾਂਦੇ ਨੇ। ਲਓ ਜੀ, ਜੱਸੀ ਸਰੂਰਾਂ ਕਰਾ ਰਿਹਾ ਸੌਦਾ ਬੱਕਰੇ ਦਾ। ਲੈ ਵੀ ਕਿੱਥੇ ਤੱਕ ਚੱਲਿਆ ਤੁਹਾਡਾ ਰੇਟ?
ਆ 80,000 ਮੰਗਦਾ ਜੀ।
ਇੱਧਰ ਮੁੰਡਾ 80,000। ਮੈਂ ਕੀ ਨਾਮ ਤੇਰਾ?
ਵਾਰਿਸ ਅਲੀ।
ਵਾਰਿਸ ਅਲੀ। ਵਾਰਿਸ ਅਲੀ ਦਾ ਬੱਕਰਾ ਬਾਈ ਜੀ ਖਰੀਦਣ ਵਾਲਾ ਕਿਹੜਾ ਬੰਦਾ?
ਆ ਬਾਬਾ ਜੀ,
ਇਹ ਬਾਬਾ ਜੀ, ਕੀ ਨਾਮ ਤੁਹਾਡਾ ਜੀ?
ਅੱਲਾ ਬਾਦਸ਼ਾਹ ਜੀ ਇਹਦਾ ਨਾਮ।
ਅੱਲਾ ਬਾਦਸ਼ਾਹ। ਲੈ ਵੀ ਕਰ ਜੱਸੀ ਹੋਰ ਸੌਦਾ, ਕਿੰਨੇ ਦਾ ਹੁੰਦਾ ਦੇਖਦੇ ਆ।
ਹਾਂ ਬਾਈ ਜੀ, ਕਿੰਨਾ?
ਇਹ ਤਾਂ ਤੁਹਾਨੂੰ 80,000 ਗੱਲ ਨਹੀਂ ਮੰਨਦੀ ਨਾ, 70 ਚ ਨਹੀਂ ਮੰਨਦੀ।
ਫੇਰ ਕਿੰਨੀ ਬਣੂਗੀ ਯਾਰ?
ਕਿੰਨੇ ਦਾ ਵੇਚਦਾ, ਕਿੰਨੇ ਲਾਉਣਾ ਬਾਬਾ ਤੂੰ
ਇਹ ਤਾਂ 1000 ਰੁਪਏ ਤੋਂ ਕੰਮ ਕਰ ਦੋ।
ਜੱਸੀ?
ਮੇਰੀ ਗੱਲ ਸੁਣ ਯਾਰ, ਕਿੰਨੇ ਮੰਗ ਰਿਹਾ ਯਾਰ ਤੂੰ?
ਹਾਂਜੀ, ਇਹਦਾ 80,000 ਮੰਗਦਾ।
ਬਾਬਾ, ਕਿੰਨੇ ਲਾਇਆ ਤੂੰ? ਉਹ ਮੈਂ 70 ਲਾਇਆ ਸੀ।
ਬਾਬਾ 70 ਹੈ, 70 ਹੀ ਨਹੀਂ ਬਣਦਾ।
ਬਾਬੇ ਦਾ ਦੇਖ 70 ਨਹੀਂ ਯਾਰ।
ਹਾਂ, 70,000 ਹੀ ਨਹੀਂ ਬਣਦਾ।
ਚਲ ਆਏ ਜੋ ਬਾਬੇ ਦਾ 70 ਨਹੀਂ ਬਣਦਾ, ਤੇਰਾ 80 ਨਹੀਂ। ਇੱਕ ਚ ਮਕਾਵਾ ਮਕਾਦਾ
ਮੁਕਾ ਜਾਈ, ਮੁਕਾ ਜਾਈ ਦੋਨਾਂ ਸਾਈਡ ਬਤਾਓ ਨਾ, 75 ਨਹੀਂ।
ਦੋਨਾਂ ਸਾਈਡ ਚੱਕ 75,000 ਦੀ। ਉਹ ਫੜ।
ਉਹ ਠੀਕ ਆ, ਹੁਣ ਤਾਂ ਪੰਜ ਉਧਰੋਂ ਕੱਟ ਗਿਆ, ਪੰਜ ਉਧਰੋਂ ਵੱਧ ਗਿਆ।
ਨਹੀਂ ਯਾਰ,
ਉਹ ਫੜ ਲਓ ਜੀ, ਆ ਲੈ ਵੀ ਬੰਟੀ ਤੇ ਬੰਟੀ ਹੁਣੀ ਬੁੱਕ ਦੇ ਬੈਠੇ, ਬੱਕਰਾ ਮੰਡੀ ਦਾ ਸਵਾਦ ਲੈਂਦੇ ਨੇ ਇਹ।
ਹਾਂ ਜੀ ਹਾਂ, ਪੂਰਾ ਹੀ ਫੁੱਲ।
ਲੈਂਦੇ ਹੋ ਸਵਾਦ? ਕਿੱਥੇ ਆਪਣਾ ਬਾਬੂ?
ਬਾਬੂ ਜੀ ਗਏ ਹੋਏ ਨੇ ਸੈਰ ਕਰਨ।
ਕਿਵੇਂ ਪੁੱਤਰਾ, ਲੈਂਦੇ ਹੋ ਨਜ਼ਾਰੇ? ਸੇਠ ਜੀ ਆ ਗਏ ਨੇ। ਕੀ ਹਾਲ ਨੇ ਅਤਲ ਜੀ, ਠੀਕ ਠਾਕ ਹੋ?
ਬਹੁਤ ਵਧੀਆ ਜੀ, ਵਧੀਆ ਜੀ, ਖਾਲਸਾ ਜੀ।
ਵਧੀਆ ਵਧੀਆ ਵਧੀਆ। ਸਾਡਾ ਛੋਟਾ ਵੀਰ ਅਤਲ ਹੈ ਇਹ, ਸਾਡੀ ਮੰਡੀ ਦੀ ਸ਼ਾਨ, ਸ਼ਾਨ ਹੈ ਸਾਡੀ।
ਸਾਡੇ ਖਾਲਸਾ ਜੀ ਨਾਲ।
ਹੈਂ? ਨਹੀਂ, ਭਾਈਆਂ ਨਾਲ ਹੁੰਦੇ ਯਾਰ। ਹੈਂ, ਵਧੀਆ, ਕਿਰਪਾ ਮਹਾਰਾਜ ਦੀ।
ਹੋਰ ਸਿਹਤਾਂ?
ਠੀਕ ਠਾਕ? ਕਿੱਧਰ ਜਿੰਮ ਜਾ ਕੇ ਆਇਆ?
ਸੈਰ ਕਰ।
ਹਾਏ ਹਾਏ ਹਾਏ, ਵਧੀਆ, ਚੱਲ ਵਧੀਆ ਗੱਲ ਆ।
ਨਾ ਜਿੰਮ ਤਾਂ ਨਹੀਂ, ਮੈਂ ਸੈਰ ਕਰ ਕਰਨੀ, ਅੱਧਾ ਘੰਟਾ ਸੈਰ ਕਰ।
ਤੇ ਸੈਰ ਕਰਨੀ ਵਧੀਆ ਚੀਜ਼ ਆ। ਵਧੀਆ ਵਧੀਆ ਜੋ ਸੈਰ ਕਰਨ ਨਾਲ ਵੀ ਸਾਲਾ ਸਰੀਰ ਸੈੱਟ ਰਹਿੰਦਾ ਹੈਗਾ। ਹੁਣ ਸਾਡੇ ਵਾਲਾ ਮੇਲ ਜਿਹੜਾ ਸਾਲਾ ਸੈਰ ਵੀ ਨਹੀਂ ਕਰਦਾ ਹੈਗਾ।
ਨਹੀਂ ਲਾ ਲਾਂਗੇ ਖਾਲਸਾ ਜੀ ਤੁਹਾਨੂੰ।
ਹੋਰ ਠੀਕ ਠਾਕ? ਚੱਲਦੇ ਆ ਪਿੰਡ ਨੂੰ। ਤੇ ਅੱਜ ਆਪਾਂ ਜਿਵੇਂ ਮਾਲੇਰਕੋਟਲੇ ਦੀ ਬੱਕਰਾ ਮੰਡੀ ਦਿਖਾਈ ਆ, ਇੱਥੇ ਬੱਕਰਾ ਮੰਡੀ ਸਭ ਤੋਂ ਪੰਜਾਬ ਦੇ ਵਿੱਚ ਸਭ ਤੋਂ ਵੱਡੀ ਬੱਕਰਾ ਮੰਡੀ ਲੱਗਦੀ ਹੈ ਬੱਕਰਾ ਈਦ ਕਰਕੇ। ਇੱਥੇ ਮੁਸਲਮਾਨ ਭਰਾ ਜ਼ਿਆਦਾ ਰਹਿੰਦੇ ਨੇ ਨਾ, ਇਸ ਕਰਕੇ ਬੱਕਰਾ ਮੰਡੀ ਲੱਗਦੀ ਹੈ ਸਾਲ ਬਾਅਦ। ਤਕਰੀਬਨ ਇੱਥੇ ਬੱਕਰਾ ਮੰਡੀ 10-15 ਦਿਨ ਚੱਲਦੀ ਹੈ ਬੱਕਰਾ ਮੰਡੀ। ਤੇ ਅੱਜ ਆਪਾਂ ਪਹਿਲੇ ਦਿਨ ਇਹਨਾਂ ਦੇ ਵਿੱਚ ਜਾ ਕੇ ਦੇਖ ਕੇ ਆਏ ਹਾਂ ਵੀ ਕਿਵੇਂ ਇਹ ਬੱਕਰੇ ਵੇਚਦੇ ਨੇ, ਕਿਵੇਂ ਇਹ ਗੱਲਬਾਤ ਕਰਦੇ ਨੇ। ਤੇ ਤਕਰੀਬਨ ਜਿੰਨੀ ਕੁ ਆਪਾਂ ਨੂੰ ਅੱਜ ਜਾਣੀ ਕਿ ਪਤਾ ਲੱਗਿਆ, ਤੇ ਕੱਲ੍ਹ ਨੂੰ ਤੁਹਾਨੂੰ ਇਹਨਾਂ ਦੇ ਠੀਕ ਹੈ ਜੀ, ਚੱਲਦੇ ਆ ਪਿੰਡ ਨੂੰ, ਮਿਲਦੇ ਆ ਪਿੰਡ ਚੱਲ ਕੇ। ਓਕੇ ਜੀ, ਪਹੁੰਚ ਗਏ ਘਰੇ ਆਪਾਂ ਤੇ ਵੀਡੀਓ ਦਾ ਕਰਨ ਲੱਗੇ ਐਂਡ। ਤੇ ਜਿਵੇਂ ਤੁਹਾਨੂੰ ਪਤਾ ਵੀ ਅੱਜ ਆਪਾਂ ਮਾਲੇਰਕੋਟਲੇ ਦੀ ਬੱਕਰਾ ਮੰਡੀ ਦਿਖਾਈ ਆ, ਪੰਜਾਬ ਦੀ ਸਭ ਤੋਂ ਵੱਡੀ ਬੱਕਰਾ ਮੰਡੀ। ਇਹ ਤਕਰੀਬਨ 10 ਤੋਂ 15 ਦਿਨ ਚੱਲਦੀ ਹੈ ਬੱਕਰਾ ਮੰਡੀ, ਵੱਧ ਬੇਸ਼ੱਕ ਚੱਲਦੀ, ਘੱਟ ਨਹੀਂ ਚੱਲਦੀ ਹੈਗੀ। ਤੇ ਆਪਾਂ ਨੂੰ ਇਹ ਚੀਜ਼ ਬਾਰੇ ਕੋਈ ਏਡੀ ਨੌਲੇਜ ਨਹੀਂ ਸੀਗੀ। ਤੇ ਇਹ ਆਪਣੇ ਮੁਸਲਮਾਨ ਭਰਾਵਾਂ ਦਾ ਸਭ ਤੋਂ ਵੱਡਾ ਤਿਉਹਾਰ ਹੁੰਦਾ ਬੱਕਰਾ ਈਦ, ਇਸ ਕਰਕੇ ਇਹ ਸਾਲ ਬਾਅਦ ਮੰਡੀ ਲੱਗਦੀ ਆ। ਐਡੀ ਕੁ ਜ਼ਿਆਦਾ ਵੱਡੀ ਮੰਡੀ ਲੱਗਦੀ ਹੈ ਵੀ ਆਪਾਂ ਕਹਿ ਨਹੀਂ ਸਕਦੇ ਵੀ ਸਮਝ ਲਓ ਵੀ ਜਿਹੜੀ ਹੁਣ 10 ਤੋਂ 15 ਦਿਨ ਜਿਹੜੀ ਮੰਡੀ ਚੱਲਦੀ ਹੋਵੇ, ਉਹ ਮੰਡੀ ਦੇਖ ਲਓ ਕੈਸੀ ਹੁੰਦੀ ਆ। ਤੇ ਅੱਜ ਆਪਾਂ ਇਹਦੇ ਵਿੱਚ ਅੱਜ ਸੌਦੇ ਹੁੰਦੇ ਦੇਖੇ ਵੀ ਕਿਵੇਂ ਸੌਦੇ ਕਰਦੇ ਨੇ, ਬੱਕਰੇ ਕਿਵੇਂ ਖਰੀਦਦੇ ਨੇ, ਕਿਵੇਂ ਉਹ ਵੇਚਦੇ ਨੇ ਤੇ ਕਿਵੇਂ ਉਹ ਰਹਿੰਦੇ ਨੇ। ਤੇ ਆਪਾਂ ਇਹ ਚੀਜ਼ ਦੇਖ ਕੇ ਅੱਜ ਤੇ ਗਾਹਾਂ ਨੂੰ ਵੀ ਆਪਾਂ ਨੂੰ ਪਤਾ ਲੱਗਿਆ। ਤੇ ਹੁਣ ਤਕਰੀਬਨ ਆਪਾਂ ਇਹ ਇਸੇ ਚੀਜ਼ 'ਤੇ ਬਣਾਵਾਂਗੇ ਤੇ ਸਵੇਰੇ ਵੀ ਆਪਾਂ ਇੱਥੇ ਵੀ ਵਿਕਦੇ ਬੱਕਰੇ ਜਾਂ ਗੱਲਬਾਤ ਕਰਦੇ। ਅੱਜ ਜ਼ਿਆਦਾ ਜਾਣੀ ਕਿ ਅੰਦਰ ਗਾਹਾਂ ਤੱਕ ਗਏ ਨਹੀਂ ਹੈਗੇ ਆਪਾਂ, ਮੂਹਰੇ ਹੀ ਅੱਧੀ ਕੁ ਸਮਝੋ ਵੀ ਉਹਨਾਂ ਦੇ ਵਿੱਚ ਵੀਡੀਓ ਬਣੀ ਆ ਆਪਣੀ। ਤੇ ਕੱਲ੍ਹ ਨੂੰ ਇਹਨਾਂ ਨਾਲ ਪ੍ਰੋਪਰ ਆਪਾਂ ਗੱਲਬਾਤ ਕਰਕੇ ਇਹਨਾਂ ਦੀ ਬਣਾਵਾਂਗੇ ਵੀਡੀਓ ਤੇ ਇਹਨਾਂ ਨਾਲ ਕਰਾਂਗੇ ਗੱਲਬਾਤ।
ਵੀ ਕਿਵੇਂ ਕਿੱਥੋਂ ਲਿਆ ਕੇ ਪਾਲਦੇ ਨੇ, ਕਿਵੇਂ ਕੀ ਖਵਾਉਂਦੇ ਨੇ ਇਹਨਾਂ ਨੂੰ, ਕੀ ਕਰਦੇ ਨੇ, ਖਾਦ ਖੁਰਾਕ ਦਿੰਦੇ ਨੇ ਇਹਨਾਂ ਨੂੰ ਬੱਕਰਿਆਂ ਨੂੰ। ਤੇ ਉਹ ਚੀਜ਼ ਤੇ ਆਪਾਂ ਕੱਲ੍ਹ ਨੂੰ ਇਹਨਾਂ ਨਾਲ ਗੱਲਬਾਤ ਕਰਾਂਗੇ। ਤੇ ਇਹ ਜੇ ਵੀਡੀਓ ਵਧੀਆ ਲੱਗੀ ਤਾਂ Like, Share ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ Subscribe ਕਰਿਓ। ਆਪਣਾ ਤੁਹਾਨੂੰ ਸੁਬਾਹ ਵੀ ਵੀਡੀਓ 'ਚ ਸਟਾਰਟਿੰਗ 'ਚ ਦੱਸਿਆ ਸੀਗਾ ਤੇ ਆਪਾਂ ਟਾਰਗੇਟ ਆਪਣਾ 2 ਮਹੀਨੇ ਦਾ, 2 ਮਹੀਨੇ ਟਾਰਗੇਟ ਲੱਖ ਫੋਲੋਵਰ ਦਾ, ਲੱਖ ਫੋਲੋਵਰ ਆਪਣਾ ਸਬਸਕ੍ਰਾਈਬਰ ਹੋ ਗਿਆ ਤੇ ਆਪਾਂ ਡਰਾ ਕੱਢਣਾ ਗਾ। ਇੱਕ ਡਰਾ ਕੱਢਾਂਗੇ, ਲਾਈਵ ਡਰਾ ਕੱਢਾਂਗੇ ਆਪਾਂ। ਉਹਦੇ ਵਿੱਚ ਜੇ ਕਿਸੇ ਭੈਣ ਦਾ ਨਾਮ ਆਉਂਦਾ ਤਾਂ ਉਹਨੂੰ ਐਕਟਿਵਾ ਸਕੂਟਰੀ, ਜੇ ਕਿਸੇ ਭਰਾ ਦਾ ਨਾਮ ਆਉਂਦਾ ਤਾਂ ਉਹਨੂੰ ਸਪਲੈਂਡਰ ਮੋਟਰਸਾਈਕਲ ਆਪਾਂ ਡਰਾ ਦੇ ਵਿੱਚ ਦੇਣਾ ਗਾ ਇਨਾਮ ਦੇ ਵਿੱਚ। ਦੇਖੋ ਕਿਹਦੀ ਕਿਸਮਤ ਆਉਂਦਾ ਹੈ, ਨਾ ਆਉਂਦਾ ਹੈਗਾ, ਜਾਂ ਭੈਣ ਨੂੰ ਜਾਂ ਕਿਸੇ ਭਰਾ ਨੂੰ ਆਉਂਦਾ ਹੈਗਾ, ਤੇ ਉਹ 2 ਮਹੀਨੇ ਬਾਅਦ ਦੇਖਦੇ ਹਾਂ। ਠੀਕ ਹੈ ਜੀ, ਜੇ ਵੀਡੀਓ ਵਧੀਆ ਲੱਗੀ Like, Share ਤੇ ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰੋ Subscribe. ਓਕੇ ਜੀ, ਸਤਿ ਸ੍ਰੀ ਅਕਾਲ ਤੇ ਪ੍ਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ।